ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਲੰਗੜੋਏ ਪਿੰਡ ਵਿੱਚ ਭਗੌਰਾ ਮੋੜ ਤੇ ਮੌਜੂਦ ਹਾਂ ਔਰ ਅੱਜ ਜ਼ਿਲ੍ਹੇ ਵਿੱਚ ਜਿਹੜੇ ਮਾੜੇ ਅਨਸਰ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਦੇ ਆ, ਉਹਨਾਂ ਤੇ ਨਕੇਲ ਪਾਉਣ ਲਈ ਇੱਕ ਕੈਸੋ, ਮਤਲਬ ਕਾਰਡਨ ਆਫ ਸਰਚ ਆਪਰੇਸ਼ਨ ਚਲਾਇਆ ਗਿਆ। 16 ਥਾਵਾਂ ਨੂੰ ਜਿਹੜਾ ਆਇਡੈਂਟੀਫਾਈ ਕੀਤਾ ਗਿਆ, ਹੌਟ ਸਪੋਟਸ ਨੇ, ਔਰ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਮਾਤਰਾ ਵਿੱਚ police ਫੋਰਸ ਇੱਥੇ ਮੌਜੂਦ ਹੈ, ਕਿਉਂਕਿ ਜਿਹੜੇ ਮਾੜੇ ਅਨਸਰ ਨਸ਼ੇ ਦੀ ਤਸਕਰੀ ਕਰਦੇ ਆ, ਉਹਨਾਂ ਨੂੰ ਨਕੇਲ ਪਾਉਣੀ ਬਹੁਤ ਜ਼ਰੂਰੀ ਹੈ। ਤਾਂ 16 ਥਾਵਾਂ ਜਿਹੜੀਆਂ ਪੂਰੇ ਜ਼ਿਲ੍ਹੇ ਵਿੱਚ ਆਇਡੈਂਟੀਫਾਈ ਕੀਤੀਆਂ ਗਈਆਂ ਸੀਗੀਆਂ। ਹਾਲੇ ਤੱਕ ਸੁਣਨ ਵਿੱਚ ਜੋ ਸ਼ੁਰੂਆਤੀ ਜਾਣਕਾਰੀ ਸਾਡੇ ਤੱਕ ਪਹੁੰਚੀ, ਇਹੀ ਪਹੁੰਚੀ ਕਿ ਤਿੰਨ ਥਾਵਾਂ ਤੇ ਕੁਝ ਨਾ ਕੁਝ ਬਰਾਮਦਗੀ ਹੋਈ ਹੈ। ਉਹ ਕੀ ਹੋਈ ਹੈ, ਅਸੀਂ SSP ਸਾਹਿਬ ਤੋਂ ਜਾਣਾਂਗੇ। ਪਰ ਕਾਰਡਨ ਆਫ ਸਰਚ ਆਪਰੇਸ਼ਨ ਜਿਹੜਾ ਕੈਰੀਡ ਆਊਟ ਕੀਤਾ ਗਿਆ ਤਾਂ ਜੋ ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਪਤਾ ਲੱਗ ਜਾਵੇ ਕਿ ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਪੰਜਾਬ police ਪੱਬਾ ਭਾਰ ਹੈ ਔਰ ਜਿਹੜੇ ਮਾੜੇ ਅਨਸਰ ਆ, ਇਹਨਾਂ ਦੀ ਪ੍ਰਾਪਰਟੀਆਂ ਨੂੰ ਵੀ ਅਟੈਚ ਕੀਤਾ ਜਾ ਰਿਹਾ। ਜਿਹੜੀ ਇਹ ਨਸ਼ਾ ਵੇਚ ਕੇ ਪ੍ਰਾਪਰਟੀਆਂ ਬਣਾਉਂਦੇ ਆ, ਤਾਂ ਉਹ ਵੀ ਇੱਕ ਵੱਡਾ ਮੈਸੇਜ ਜਿਹੜਾ ਪੰਜਾਬ police ਵੱਲੋਂ ਇਹਨਾਂ ਮਾੜੇ ਅਨਸਰਾਂ ਨੂੰ ਇੱਕ ਚੇਤਾਵਨੀ ਦਿੱਤੀ ਜਾ ਰਹੀ। ਤਾਂ ਇਸ ਸਮੇਂ ਅਸੀਂ ਪਹੁੰਚੇ ਹੋਏ ਹਾਂ ਲੰਗੜੋਆ ਪਿੰਡ ਦੇ ਭਗੌਰਾ ਮੋੜ ਦੇ ਉੱਤੇ। ਇੱਕ ਵਾਰ ਤੁਹਾਨੂੰ ਇੱਥੇ ਦੀਆਂ ਮੌਕੇ ਤਸਵੀਰਾਂ ਦਿਖਾਉਂਦੇ ਹਾਂ, ਕਿਉਂਕਿ police ਵੱਲੋਂ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖੀਆਂ ਕਿ ਵੱਖ-ਵੱਖ ਘਰਾਂ ਵਿੱਚ ਜਾ ਕੇ ਜਿਹੜੇ ਲੋਕ ਨਸ਼ਾ ਤਸਕਰੀ ਵਿੱਚ ਇਨਵੋਲਵ ਹੈ, ਉਹਨਾਂ ਦੇ ਘਰਾਂ ਵਿੱਚ ਜਾ ਕੇ police ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ 300 police ਮੁਲਾਜ਼ਮਾਂ ਦੀ ਜਿਹੜੀ ਡਿਪਲੋਇਮੈਂਟ ਕੀਤੀ ਗਈ ਹੈ, 16 ਡਰੱਗ ਪ੍ਰਭਾਵਿਤ ਖੇਤਰ ਜਿਹੜੇ ਹੌਟ ਸਪੌਟ ਆ, ਉਹ police ਨੇ ਆਇਡੈਂਟੀਫਾਈ ਕੀਤੇ ਆ ਤੇ 15 ਜਾਂ 20 20 police ਪਾਰਟੀ ਦੀ ਟੁਕੜੀ ਜਿਹੜੀ ਬਣਾ ਕੇ ਉਹ ਵੱਖ-ਵੱਖ ਥਾਵਾਂ ਤੇ, ਵੱਖੋ-ਵੱਖ ਪਿੰਡਾਂ ਵਿੱਚ, ਵੱਖੋ-ਵੱਖ ਡਰੱਗ ਪ੍ਰਭਾਵਿਤ ਖੇਤਰਾਂ ਵਿੱਚ ਜਿਹੜੀ ਉੱਥੇ ਤਫਤੀਸ਼ ਚੱਲ ਰਹੀ ਹੈ, ਚੈਕਿੰਗ ਚੱਲ ਰਹੀ ਹੈ, ਇਨਵੈਸਟੀਗੇਸ਼ਨ ਇੱਕ ਤਰ੍ਹਾਂ ਦੀ ਚੱਲ ਰਹੀ ਹੈ। ਔਰ ਨਾਲ ਦੀ ਨਾਲ ADGP ਸਾਹਿਬ ਡਾਕਟਰ ਨਰੇਸ਼ ਕੁਮਾਰ ਅਰੋੜਾ ਇੱਥੇ ਪਹੁੰਚੇ ਹੋਏ ਆ। ਇੱਕ ਵਾਰੀ ਉਹਨਾਂ ਤੋਂ ਸੁਣਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਅੱਜ ਦਾ ਜਿਹੜਾ ਇਹ ਮੁਹਿੰਮ ਚਲਾਈ ਜਾ ਰਹੀ ਹੈ।
ਜੀ ਸਰ।
ਇਹ ਸੀਐਮ ਸਾਹਿਬ ਦੀਆਂ ਹਦਾਇਤਾਂ ਤੇ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਦੇ ਕੇ ਅੱਜ ਸਾਰੇ ਪੰਜਾਬ ਦੇ ਵਿੱਚ ਕਾਰਡਨ ਔਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ।
ਇਸ ਦੇ ਵਿੱਚ ਜਿਹੜਾ ਸਪੈਸ਼ਲ ਫੋਕਸ ਹੈ, ਜਿਹੜੇ ਡਰੱਗ ਸਮਗਲਰ ਨੇ, ਜਿਹੜੇ ਹੌਟ ਸਪੌਟ ਨੇ, ਉਹ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਾਰਿਆਂ ਨੇ, SSPs ਨੇ, ACPs ਨੇ ਆਈਡੈਂਟੀਫਾਈ ਕਰਕੇ ਤੇ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਅੱਜ ਇਹਦੇ 'ਚ ਸੀਨੀਅਰ ਆਫੀਸਰਾਂ ਨੂੰ ਵੀ ਇਹ ਹਦਾਇਤ ਹੋਈ ਹੈ ਵੀ ਡਿਫਰੈਂਟ ਡਿਫਰੈਂਟ ਡਿਸਟ੍ਰਿਕਟਸ ਦੇ ਵਿੱਚ ਉਹ ਜਾ ਕੇ ਉਹਨੂੰ ਸੁਪਰਵਾਈਜ਼ ਕਰਨ ਔਰ ਉਹ ਬੇਸਿਕਲੀ ਫੋਰਸ ਦੀ ਵੀ ਹੌਸਲਾ ਅਫਜ਼ਾਈ ਕਰਨ, ਔਰ ਅੱਜ ਕੱਲ੍ਹ ਦਾ ਜਿਹੋ ਜਿਹਾ ਮੌਸਮ ਹੈ, ਮਾਹੌਲ ਹੈ ਇਹਦੇ ਵਿੱਚ, ਔਰ police ਆਪਣਾ ਕੰਮ ਮੁਸਤੈਦੀ ਨਾਲ ਕਰਦੀ ਰਹੇ। ਸਾਡਾ ਬੇਸਿਕਲੀ ਆਉਣ ਦਾ ਮਕਸਦ ਇਹੀ ਹੈ। ਤੇ ਨਵਾਂ ਸ਼ਹਿਰ ਦੇ ਵਿੱਚ, ਕਿਉਂਕਿ ਮੈਂ ਖੁਦ ਵੀ ਰਿਹਾ ਇੱਥੇ ਨਵਾਂਸ਼ਹਿਰ ਪਹਿਲਾਂ, ਤੇ ਇਹਨਾਂ ਨੇ 16 ਵਿਲੇਜਿਸ ਜਿਹੜੇ ਨੇ ਉਹ ਹੌਟ ਸਪੌਟ ਉਹ ਆਈਡੈਂਟੀਫਾਈ ਕੀਤੇ ਨੇ ਤੇ ਵੱਖ-ਵੱਖ ਟੀਮਾਂ ਜੀਓਜ਼, SP, DSPs ਦੇ ਅੰਡਰ ਤਕਰੀਬ 300-350 ਮੁਲਾਜ਼ਮਾਂ ਦੇ ਨਾਲ ਉਹ ਸਵੇਰ ਤੋਂ ਇਹ ਸਰਚ ਕਰ ਰਹੇ ਨੇ। ਤੇ ਉਹਨਾਂ ਦੇ ਵਿੱਚ ਜਿਹੜੇ ਜਿਹੜੇ ਇਹਨਾਂ ਕੋਲ, ਸਾਡੇ ਕੋਲ ਆਪਣੀ ਇਨਫੋਰਮੇਸ਼ਨ ਹੁੰਦੀ ਹੈ, ਲਿਸਟ ਹੁੰਦੀ ਹੈ, ਉਹਦੇ ਵਿੱਚੋਂ ਉਹਦੇ ਮੁਤਾਬਕ ਇਹ ਸਰਚ ਆਪਰੇਸ਼ਨ ਚੱਲ ਰਿਹਾ ਤੇ ਕੁਝ ਇਹਨਾਂ ਨੇ ਕੇਸਿਸ ਵਗੈਰਾ ਦਰਜ ਕੀਤੇ ਨੇ ਤੇ ਉਹ ਸ਼ਾਮ ਤੱਕ ਜੋ ਵੀ ਉਹਦੀ ਸਕਸੈਸ ਹੋਏਗੀ, ਉਹਦੇ ਬਾਰੇ ਤੁਹਾਨੂੰ ਇਹ ਜਾਣਕਾਰੀ ਸਾਰੀ ਦੇ ਦੇਣਗੇ।
ਕੋਈ ਬੜੀ ਰਿਕਵਰੀ ਸਰ, ਕੋਈ ਖਾਸ?
ਹਾਂਜੀ, ਇਹਨਾਂ ਨੇ ਹਾਲੇ 3-4 ਕੇਸ ਰਜਿਸਟਰ ਕੀਤੇ ਨੇ ਜਿੱਥੇ ਜਿੱਥੇ ਰਿਕਵਰੀ ਹੋਈ ਹੈ, ਕਿਉਂਕਿ ਤੁਹਾਨੂੰ ਪਤਾ ਹੈ ਡਰੱਗਸ ਦਾ ਪ੍ਰਾਇਮਰਲੀ ਹੁੰਦਾ ਵੀ ਜਦ ਰਿਕਵਰੀ ਹੁੰਦੀ ਹੈ ਉਹਦੇ ਨਾਲ ਹੀ ਹੁੰਦਾ, ਤੇ ਸ਼ਾਮ ਤੱਕ ਫਿਰ ਤੁਹਾਨੂੰ ਡਿਟੇਲ ਉਹਦੀ ਬਾਕੀ। ਦੇਖੋ, ਸੂਬਾ ਪੱਧਰ ਤੇ ਤਾਂ ਜਿਹੜਾ ਹੁੰਦਾ, ਸਾਡੀ ਪੰਜਾਬ ਦੀ ਸਭ ਨਾਲੋਂ ਇੱਕ ਸਪੈਸ਼ਲ ਲੋਕੇਸ਼ਨ ਹੈ, ਸਾਡਾ ਬਾਰਡਰ ਜਿਹੜਾ 550 ਕਿਲੋਮੀਟਰ ਪਾਕਿਸਤਾਨ ਦੇ ਨਾਲ ਲੱਗਦਾ ਹੈ, ਔਰ ਅੱਜ ਕੱਲ੍ਹ ਨਵੀਂ ਟੈਕਨੀਕ ਦੇ ਨਾਲ ਡਰੋਨ ਦੇ ਰਾਹੀਂ ਜਿਹੜੀ ਡਰੱਗਸ ਹੈ ਉਹ ਪਹਿਲਾਂ ਤਾਂ ਦੇਖੋ ਪੁਰਾਣੇ ਕਦੀ ਪਾਈਪਾਂ ਦੇ ਰਾਹੀਂ, ਕਦੀ ਉਹ ਰਿਵਰ ਦੇ ਥਰੂ, ਰਿਵਰਾਈਨ ਬੈਲਟ ਲੈ ਕੇ ਬੰਦੇ ਜਾਂਦੇ ਸੀਗੇ, ਫਿਰ ਬਾੜ ਲੱਗ ਗਈ, ਉਹਦੇ ਨਾਲ ਘਟ ਗਿਆ। ਤੇ ਪਰ ਹੁਣ ਡਰੋਨ ਕਰਕੇ ਕਾਫੀ ਚੀਜ਼ਾਂ ਉਹ ਉੱਧਰੋਂ ਸੁੱਟ ਦਿੰਦੇ ਨੇ ਤੇ BSF first line of defence ਉੱਥੇ ਹੁੰਦੀ ਹੈ, ਉਹਦੇ ਨਾਲ ਮਿਲ ਕੇ ਸੈਕਿੰਡ ਲਾਈਨ ਪੰਜਾਬ police ਨੇ ਲਗਾਈ ਹੋਈ ਹੈ। ਔਰ ਅਸੀਂ ਉਹਨਾਂ ਦੀ ਜਿੱਥੇ ਜਿੱਥੇ ਵੀ ਡਰੋਨ ਹੁੰਦਾ, ਹੁਣ ਲੋਕਾਂ ਦੇ ਨਾਲ ਵਿਲੇਜ ਡਿਫੈਂਸ ਕਮੇਟੀਜ਼ ਉੱਥੇ ਐਕਟਿਵ ਕੀਤੀਆਂ ਵੀ ਕੋਈ ਵੀ ਜਿੱਦਾਂ ਰਿਕਵਰੀ ਹੁੰਦੀ ਹੈ, ਕੋਈ ਵੀ ਚੀਜ਼ ਡਿੱਗਦੀ ਹੈ ਤਾਂ ਪਿੰਡ ਵਾਲੇ ਦੱਸ ਦਿੰਦੇ ਆ ਔਰ ਆਈਡੀਆ ਦਿੰਦੇ ਵੀ ਅੱਜ ਇੱਥੇ ਆਵਾਜ਼ ਸੁਣੀ ਗਈ ਹੈ ਜਾਂ ਇਹ ਹੈ, ਔਰ ਉਹਨਾਂ ਦਾ search operation almost daily basis 'ਤੇ ਤੁਸੀਂ ਪੜ੍ਹਦੇ ਹੋ, ਤੇ ਉਸ ਚੀਜ਼ ਨੂੰ ਓਵਰਪਾਵਰ ਕਰਨ ਲਈ ਉੱਥੇ ਰਿਕਵਰੀ ਵਗੈਰਾ ਕੀਤੀ ਜਾ ਰਹੀ ਹੈ ਤਾਂ ਕਿ ਪੰਜਾਬ ਨੂੰ ਐਜ਼ ਏ ਟਰਾਂਜ਼ਿਟ ਰੂਟ ਜਿਹੜਾ ਯੂਜ਼ ਕਰਦੇ ਹੈ ਨਾ, ਇਹ ਜਿਹੜੀ ਡਰੱਗਸ ਹੈ ਤੁਹਾਨੂੰ ਪਤਾ ਅਫਗਾਨਿਸਤਾਨ ਤੋਂ ਚੱਲਦੀ ਹੈ, ਅਲਟੀਮੇਟਲੀ ਇੱਥੋਂ ਇੰਡੀਆ ਚੋਂ ਹੋ ਕੇ ਇਹ ਬਾਹਰਲੇ ਮੁਲਕਾਂ ਤੱਕ ਜਾਂਦੀ ਹੈ। ਇਹਨਾਂ ਦਾ ਮੇਨ ਕੰਮ ਤਾਂ ਇਹ ਹੁੰਦਾ, ਪਰ ਉਹ ਪੰਜਾਬ ਬਿਲਕੁਲ ਬਾਰਡਰ ਤੇ ਹੋਣ ਕਰਕੇ ਤੇ ਇਹ ਸਾਡੀ ਵੱਡੀ ਆਪਣੀ ਪ੍ਰੋਬਲਮ ਬਣ ਜਾਂਦੀ ਹੈ। ਸੋ ਅਸੀਂ ਪੂਰੀ ਇਹਦੇ 'ਚ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਜਿਹੜਾ ਚੈਨਲ ਹੈ ਇਹ ਬੰਦ ਕੀਤਾ ਜਾਵੇ, ਔਰ ਈਵਨ ਰਿਸਰਚ ਵੀ ਚੱਲ ਰਹੀ ਹੈ ਵੀ ਜਿਹੜੇ ਡਰੋਨ ਦੀ ਹੈ ਉਹਨਾਂ ਨੂੰ ਬਲੌਕ ਕਰਨ ਦੀ ਵੀ ਟੈਕਨੋਲੋਜੀ ਜਲਦੀ ਤੋਂ ਜਲਦੀ ਡਿਵੈਲਪ ਕਰਕੇ ਤੇ ਉਹ ਸੀਲ ਕੀਤੇ ਜਾਣ ਤਾਂ ਕਿ ਉਹ ਵੀ ਨਾ ਆ ਸਕੇ।
ਠੀਕ ਹੈ,
Thank you. Thank you.
ਤਾਂ ਤੁਸੀਂ ਸੁਣਿਆ ADGP ਸਾਹਿਬ ਦਾ ਕੀ ਕਹਿਣਾ ਹੈ, ਔਰ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਅੱਧੀ ਦਰਜਨ ਤੋਂ ਵੱਧ ਜਿਹੜੇ ਵੱਡੇ ਅਫਸਰ ਆ, DSP ਜਿਹੜੇ ਆ, ਉਹ ਵੀ ਤਾਇਨਾਤ ਕੀਤੇ ਗਏ ਆ। ਤਾਂ 16 ਜਿਹੜੇ ਤੁਹਾਨੂੰ ਪਹਿਲੇ ਦੱਸ ਚੁੱਕਾ ਡਰੱਗ ਪ੍ਰਭਾਵਿਤ ਖੇਤਰ ਆ, ਉਹਨਾਂ ਦੇ ਅੰਦਰ ਅੱਜ ਚੈਕਿੰਗ ਚੱਲ ਰਹੀ ਹੈ, ਤਫਤੀਸ਼ ਚੱਲ ਰਹੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਔਰ ਹੁਣ ਤੁਹਾਨੂੰ ਸੁਣਾਉਂਦੇ ਆ ਕਿ SSP ਸਾਹਿਬ ਦਾ ਇਸ ਪੂਰੀ ਜਿਹੜੀ ਅੱਜ ਦਾ ਉਪਰਾਲਾ ਕੀਤਾ ਗਿਆ ਉਸ ਦੇ ਉੱਤੇ ਕੀ ਕਹਿਣਾ।
ਅੱਜ
ਕੋਰਡਨ ਐਂਡ ਸਰਚ ਆਪਰੇਸ਼ਨ ਪੂਰੇ ਸਟੇਟ ਲੈਵਲ ਤੇ ਕੀਤਾ ਜਾ ਰਿਹਾ ਹੈ। ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕਰੀਏ ਤਾਂ ਇੱਥੇ ਪੁਲਿਸ ਨੇ 16 ਹੌਟਸਪੌਟ ਜਾਂ ਏਰੀਆਜ਼ ਜੋ ਆਇਡੈਂਟੀਫਾਈ ਕੀਤੇ ਹੈਗੇ, ਉਸ ਤੇ ਅੱਜ 2 ਐਸਪੀ ਰੈਂਕ ਆਫੀਸਰ, 7 DSP rank officer ਤੇ ਟੋਟਲ 300 ਦੇ ਕਰੀਬ police ਪਰਸਨਲ ਜੋ ਹੈ ਇੱਕ ਕੋਆਰਡੀਨੇਟਡ ਮੈਨਰ 'ਚ ਆਪਰੇਸ਼ਨਲੀ ਇਸ ਨੂੰ ਕਰ ਰਹੇ ਹੈਗੇ ਤੇ ਸਾਰੇ ਥਾਂ ਵੱਖ-ਵੱਖ ਟੀਮਾਂ, 15 ਤੋਂ 20 police ਪਰਸਨਲ ਦੀ ਟੀਮ ਬਣਾ ਕੇ ਵੱਖ-ਵੱਖ ਸਪੌਟਸ ਤੇ ਆਪਰੇਸ਼ਨ ਜਾਰੀ ਹੈਗਾ। ਤੋ ਹਲੇ ਤੱਕ ਸਾਰੇ ਥਾਂ ਕੋਰਡਨ ਕਰਕੇ ਪ੍ਰੋਪਰਲੀ ਚੈਕਿੰਗ ਕੀਤੀ ਜਾ ਰਹੀ ਹੈ। ਤੋ ਹਲੇ ਤੱਕ 3 ਜੋ ਹੈਗੀ ਵੈਰੀਫਾਈ ਹੋਇਆ ਹੈਗਾ ਕਿ 3 ਰਿਕਵਰੀਜ਼ ਹੋਈ ਹੈਗੀ, but still operation is on ਕਿ ਜਬ ਦੁਪਹਿਰ ਤੱਕ ਆਪਰੇਸ਼ਨ ਸਾਰਾ ਕੰਪਲੀਟ ਹੋ ਜਾਊਗਾ ਤਭੀ ਦੱਸ ਸਕਾਂਗੇ ਕਿ ਕਿਤਨੀ ਟੋਟਲ ਰਿਕਵਰੀ ਹੋਈ ਹੈ। ਤੋ ਇੰਟੈਂਟ ਔਰ ਪਰਪਸ ਇਸ ਸਾਰੀ ਐਕਸਰਸਾਈਜ਼ ਦਾ ਇਹੀ ਹੈਗਾ ਕਿ ਜੋ ਵੀ ਸਪੌਟਸ ਹੈਗੇ ਹੈ, ਜੋ ਪਬਲਿਕ ਫੀਡਬੈਕ ਜਾਂ ਇਨਪੁਟ ਦੇ ਬੇਸ 'ਚ ਜੋ ਵੀ ਗੱਲ ਵੈਰੀਫਾਈ ਹੋਈ ਹੈ, ਰੀਸੈਂਟ ਪਾਸਟ ਤੇ ਪਤਾ ਲੱਗੀ ਹੈਗੀ ਹੈ, ਉਹਨਾਂ ਤੇ ਕੋਆਰਡੀਨੇਟਡ ਐਕਸ਼ਨ ਕੀਤਾ ਜਾ ਰਿਹਾ ਹੈ ਕਿ ਨੰਬਰ 1 ਉਸ 'ਚ ਡੈਟਰੈਂਸ ਰਵੇ ਕਿ ਬਾਹਰ ਦੇ ਬੰਦੇ ਕੋਈ ਏਰੀਆ 'ਚ ਅਗਰ ਘੁੰਮਦੇ ਫਿਰਦੇ ਹੈਗੇ ਤਾਂ ਉਹਨਾਂ ਤੇ ਐਕਸ਼ਨ ਹੋਵੇ ਤੇ ਨਾਲੇ ਜੋ ਦੂਜੇ ਬੰਦੇ ਹੈਗੇ ਕਿ ਇਹਨਾਂ ਨੂੰ ਕੋਈ ਲੱਗਦੀ ਹੈਗੀ ਗੱਲ ਤਾਂ ਇੱਕ ਪੁਲਿਸ ਦੇ ਵੱਲੋਂ ਐਕਸ਼ਨ ਹੁੰਦਾ ਹੈ, ਤਾਂ ਉਸ 'ਚ ਡੈਟਰੈਂਸ ਵੀ ਰਹਿੰਦੀ ਹੈ ਤੇ ਨਾਲੇ ਪੁਲਿਸ ਦਾ ਪੋਜ਼ੀਟਿਵ ਇੰਪੈਕਟ ਰਹਿੰਦਾ ਹੈ ਗੱਲ ਦਾ, ਨਾਲੇ ਲੋਕਾਂ ਦੇ ਨਾਲ ਜੋ ਪੁਲਿਸ ਦੀ ਰਾਬਤਾ ਚੰਗੀ ਹੁੰਦੀ ਹੈ। ਤੋ ਸਾਰੀ ਟੀਮ ਵਰਕ ਜੋ ਅੱਜ ਕੀਤਾ ਜਾ ਰਿਹਾ ਹੈ ਤੇ ਪੂਰੇ ਡਿਸਟ੍ਰਿਕਟ ਦੇ ਇਸ ਤੇ ਆਪਰੇਸ਼ਨਲੀ I hope ਕਿ ਚੰਗਾ ਕੰਮ ਹੋਊਗਾ। ਜਿਵੇਂ ਤੁਸੀਂ ਜਾਣਦੇ ਹੋ, ਪਿਛਲੇ 4-5 ਮਹੀਨੇ ਤੇ ਕਾਫੀ ਪ੍ਰੋਐਕਟਿਵਲੀ, ਮਤਲਬ ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਜੋ ਵੀ ਡਾਇਰੈਕਸ਼ਨਸ ਹੈਗੀਆਂ ਕਿ ਪਬਲਿਕ ਆਊਟਰੀਚ ਪ੍ਰੋਗਰਾਮ ਬੜਾਇਆ ਜਾਵੇ, ਤਾਂ ਉਸੀ ਲੜੀ ਤੇ ਮੈਰਾਥਨ ਪਿੱਛੇ ਕਰਾਈ ਗਈ ਹੈਗੀ। ਇੱਕ ਹਿਊਮਨ ਚੇਨ ਇਵੈਂਟ ਜੋ ਹੈ ਸ਼ਹੀਦ ਭਗਤ ਸਿੰਘ ਦੇ ਸਟੈਚੂ ਦੇ ਕੋਲ 5000 ਬੱਚਿਆਂ ਦਾ ਇਕੱਠ ਕੀਤਾ ਗਿਆ ਸੀਗਾ, ਉਹ ਕਾਫੀ ਇੰਪੈਕਟਫੁਲ ਰਿਹਾ ਸੀਗਾ। ਇਸੀ ਤਰ੍ਹਾਂ 4 ਹਫ਼ਤੇ ਜੋ ਹੈ ਫੁੱਟਬਾਲ ਲੀਗ Nawanshahr ਪੁਲਿਸ ਨੇ ਆਰਗੇਨਾਈਜ਼ ਕੀਤੀ ਹੈ। ਤਾਂ ਪਰਪਸ ਇਹੀ ਹੈਗਾ ਕਿ ਜੋ ਯੂਥ ਵਲਨਰੇਬਲ ਏਜ ਤੇ ਹੁੰਦੇ ਹੈਗੇ, ਉਹ ਆਪਣੇ ਇਸ ਏਜ ਤੇ ਡਰੱਗ ਪੱਖੋਂ ਨਾ ਜਾਣ, ਉਹਨਾਂ ਨੂੰ ਸਪੋਰਟਸ ਤੇ ਐਜੂਕੇਸ਼ਨ ਤੇ ਅਵੇਅਰਨੈਸ ਸਾਰਾ ਹੋਵੇ ਡਰੱਗ ਦੇ ਬਾਰੇ, ਕੀ ਉਸਦੀ ਨੁਕਸਾਨ ਹੁੰਦੇ ਹੈ, ਉਹਦੇ ਸਾਈਡ ਇਫੈਕਟ ਦੇ ਬਾਰੇ। ਤੋ ਇਹ ਪੂਰੀ ਮੁਹਿੰਮ ਇਸੀ ਚੀਜ਼ ਤੇ ਹੈਗੀ ਕਿ ਯੂਥ ਨੂੰ ਇੰਗੇਜ ਕਰਕੇ ਰੱਖਿਆ ਜਾਵੇ ਤਾਂ ਕਿ ਨਸ਼ੇ ਤੇ ਰਸਤੇ ਤੇ ਉਹ ਨਾ ਜਾਣ।
ਸਰ।
ਜੋ ਪਿੱਛੇ ਆਊਟਰੀਚ ਕੀਤੀ ਸੀ, ਉਸ ਦਾ ਇਹੀ ਫੀਡਬੈਕ ਹੈਗਾ ਕਿ ਪਬਲਿਕ ਤੇ ਜੋ ਪਰਸਨਲ ਜੋ ਨੰਬਰ ਦਿੱਤੇ ਗਏ ਸੀਗੇ, ਉਸ ਤੇ ਮੈਂ ਪਰਸਨਲੀ ਸੁਪਰਵਾਈਜ਼ ਕਰਦਾ ਹੈਗਾ, ਐਸਪੀਡੀ ਸਾਹਿਬ ਵੀ ਦੇਖਦੇ ਹੈਗੇ। ਤਾਂ ਉਸ ਦਾ ਇਹ ਹੈਗਾ ਕਿ ਜੋ ਪੈਡਲਰਸ ਹੈਗੇ, ਉਹਨਾਂ ਦੀ ਪ੍ਰੋਪਰਟੀਜ਼ ਜੋ ਹੈਗੀ ਉਹ ਅਟੈਚ ਕਰਾਈਆਂ ਗਈਆਂ। ਤਾਂ ਪਿਛਲੇ ਲਗਭਗ ਇੱਕ ਸਾਲ ਦੇ ਦੌਰਾਨ 2 ਕਰੋੜ ਪਲੱਸ ਦੀ ਪ੍ਰਾਪਰਟੀ ਪੁਲਿਸ ਨੇ ਅਟੈਚ ਕਰਾਈ ਹੈ, ਤਾਂ ਕਿ ਜੋ ਵੀ ਕੋਈ ਉਹਨਾਂ ਦਾ ਰਿਸ਼ਤੇਦਾਰ ਵੀ ਹੈਗਾ ਕੋਈ ਪੈਡਲਰ ਦਾ, ਉਹ ਕੋਈ ਵੀ ਆਪਣੇ proceeds of sale of drugs ਤੇ ਕੁਝ ਬਣਾਉਂਦਾ ਹੈ ਪ੍ਰਾਪਰਟੀ, ਤਾਂ ਉਹ ਪੁਲਿਸ ਅਟੈਚ ਕਰਾ ਦਿੰਦੀ ਹੈ, ਤਾਂ ਉਹ ਉਸ ਨੂੰ ਫਰੂਟ ਆਫ ਕ੍ਰਾਈਮ ਕੋਈ ਮਿਲਣਾ ਨਹੀਂ ਹੈਗਾ। ਤੋ ਇਹ ਬਾਕੀਆਂ ਲਈ ਵੀ ਸੰਦੇਸ਼ ਹੈਗਾ ਕਿ ਜੋ ਵੀ ਕੋਈ ਪੈਡਲਿੰਗ 'ਚ ਇਨਵੋਲਵਡ ਹੈ, ਡਰੱਗ ਟਰੇਡ ਤੇ ਇਨਵੋਲਵਡ ਹੈਗਾ, ਤਾਂ ਇਸ ਦਾ ਪੁਲਿਸ ਨੇ ਡੈਟਰੈਂਸ ਲਈ ਸਾਰੀ ਚੀਜ਼ ਅਟੈਚ ਕਰਾ ਦੇਣੀ ਹੈ, ਤਾਂ ਉਸ ਤੇ ਕੋਈ ਫਾਇਦਾ ਨਹੀਂ ਹੈਗਾ ਉਹਨਾਂ ਨੂੰ।
ਆਮ ਲੋਕਾਂ ਨੂੰ ਤੁਹਾਡੇ ਮਾਧਿਅਮ ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਪ੍ਰੋਐਕਟਿਵਲੀ ਹੋਕਰ ਇਸ ਗੱਲ ਤੇ ਮਤਲਬ police ਨੂੰ ਇਨਫੋਰਮ ਕਰਨ ਤੇ ਕੋਈ ਵੀ ਉਹਨਾਂ ਦੇ ਆਲੇ ਦੁਆਲੇ ਜੋ, ਦੇਖੋ, ਸਭ ਤੋਂ ਜ਼ਿਆਦਾ ਆਪਣੀ ਸਰਾਊਂਡਿੰਗ ਦਾ ਹੀ ਲੋਕਾਂ ਨੂੰ ਪਤਾ ਹੁੰਦਾ ਹੈ, ਤਾਂ ਸਰਾਊਂਡਿੰਗ ਤੇ ਐਡਜੋਇਨਿੰਗ ਏਰੀਆ 'ਚ ਕੋਈ ਵੀ ਕਿਸੇ ਨੂੰ ਇਨਪੁਟ ਲੱਗਦੀ ਹੈਗੀ ਹੈ ਤਾਂ ਰੀਅਲ ਟਾਈਮ 'ਚ ਬੇਝਿਜਕ ਹੋ ਕੇ ਮਤਲਬ ਆ ਸਕਦੇ, ਆਫਿਸ ਵੀ ਦੱਸ ਸਕਦੇ ਆ telephonically। I am 24/7 available. ਬਾਕੀ ਵੀ ਆਫੀਸਰਸ ਨੂੰ ਟੀਮ ਵਰਕ ਹੈਗੀ ਹੈ, ਯਹੀ ਦੱਸਿਆ ਗਿਆ ਕਿ ਕਿਸੇ ਨੇ ਕੋਈ ਬੈਰੀਅਰ ਨਹੀਂ ਰੱਖਣਾ ਹੈਗਾ ਕਮਿਊਨੀਕੇਸ਼ਨ ਵਾਈਜ਼। ਕੋਈ ਵੀ ਦੱਸਣਾ ਚਾਹੁੰਦਾ ਹੈ ਕਭੀ ਵੀ ਤਾਂ ਉਹ ਖੁੱਲ੍ਹ ਕੇ ਦੱਸ ਸਕਦਾ ਹੈ, ਬੇਝਿਜਕ ਦੱਸ ਸਕਦਾ ਹੈ।